ਕੀ ਸਿੱਖ ਰਖੜੀ ਬੰਨ ਸਕਦੇ ਨੇ ਇਹ ਸਵਾਲ ਬਹੁਤ ਸਾਰੇ ਲੋਕਾਂ ਦਾ ਆ ਪਰ ਇਹਦਾ ਜਵਾਬ ਆ ਬਿਲਕੁਲ ਨਹੀਂ ਰਖੜੀ ਸਾਡਾ ਤਿਉਹਾਰ ਨਹੀਂ ਆ ਜਿਹੜਾ ਹਵਾਲਾ ਦਿੱਤਾ ਜਾਂਦਾ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਫੋਟੋ ਦਾ ਦਿੱਤਾ ਜਾਂਦਾ ਜਿਦੇ ਵਿੱਚ ਇੱਕ ਔਰਤ ਬੇਬੇ ਨਾਨਕੀ ਦੇ ਰੂਪ ਵਿੱਚ ਰਖੜੀ ਬੰਨ ਰਹੀ ਆ ਪਰ ਭੋਲਿਓ ਲੋਕੋ ਬੇਬੇ ਨਾਨਕੀ ਜੀ 1518 ਈਸਵੀ ਨੂੰ ਤੇ ਚੜ੍ਹਾਈ ਕਰ ਗਈ ਸੀ ਤੇ ਫਿਰ ਮਹਾਰਾਜ ਨੂੰ ਬਜ਼ੁਰਗ ਅਵਸਥਾ ਦੇ ਵਿੱਚ ਕਿਸ ਤਰ੍ਹਾਂ ਉਹ ਰਖੜੀ ਬੰਨ ਸਕਦੇ ਆ ਤੇ ਨਾਲੇ ਇਹਦਾ ਤਿਹਾਰ ਆ ਰੱਖਿਆ ਦਾ ਬੰਧਨ ਰੱਖਿਆ ਬੰਦਨ ਮਤਲਬ ਕਿ ਜਿਹੜਾ ਭੈਣ ਭਰਾ ਨੂੰ ਧਾਗਾ ਬੰਨ੍ਹਦੇ ਉਹਦੇ ਵੰਡੇ ਦੀ ਉਹ ਰੱਖਿਆ ਕਰਦਾ ਤੇ ਜਿੰਨਾ ਭੈਣਾ ਦਾ ਕੋਈ ਭਰਾ ਹੀ ਨਹੀਂ ਉਹਨਾਂ ਦੀ ਰੱਖਿਆ ਕੋਣ ਕਰੇਗਾ ਨਹੀਂ ਖਾਲਸੇ ਲਈ ਹਰੇਕ ਔਰਤ ਮਾਂ ਪੈਦੇ ਬਰਾਬਰ ਹੈ ਜਦੋਂ ਅਬਦਾਲੀ ਹਿੰਦੂਸਤਾਨੀ ਬਹੁਤ ਬੇਟੀਆਂ ਨੂੰ ਕੈਦ ਕਰਕੇ ਲੈ ਜਾਣ ਲੱਗਾ ਸੀ ਨਾ ਤੇ ਉਦੋਂ ਖਾਲਸੇ ਨੇ ਉਹਨਾਂ ਦੀ ਰੱਖਿਆ ਕੀਤੀ ਸੀ ਬਿਨਾ ਉਹਨਾਂ ਦੀ ਜਾਤ ਮਸਜਬ ਵੇਖ ਕੇ ਇਸ ਕਰਕੇ ਸਾਡੇ ਧਰਮ ਦੇ ਵਿੱਚ ਰੱਖਿਆ ਜਿਹੜਾ ਰਕਸ਼ਾ ਬੰਧਨ ਇਹਦਾ ਕੋਈ ਸੰਗਤ ਦੀ ਹੈ ਨਹੀਂ ਮਹੱਤਵ ਹੈਗਾ ਬਿਲਕੁਲ ਵੀ ਨਹੀਂ ਅਸੀਂ ਹਰੇਕ ਇਸਤਰੀ ਨੂੰ ਆਪਣੀ ਮਾਂ ਭੈਣ ਸਮਝਦੇ ਸਤਿਗੁਰਾਂ ਨੇ ਸਾਨੂੰ ਸਿਖਾਇਆ ਹੈ ਇਸ ਕਰਕੇ ਇੱਕ ਸਮਾਜ ਦਾ ਤਿਹਾਰੇ ਧਰਮ ਦਾ ਬਿਲਕੁਲ ਨਹੀਂ ਇਹਨੂੰ ਧਰਮ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ